ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਆਏ ਆ ਪਿੰਡ ਸੈਦੋ ਦੇ ਵਿੱਚ ਪੰਜਾਬ ਵੀਰ ਦੇ ਫਾਰਮ ਤੇ। ਇੱਥੇ ਪਹੁੰਚ ਕਰਨ ਲਈ ਸੰਗਵਾ ਜਿਹੜਾ ਕੋਈ ਦੋ ਕਿਲੋਮੀਟਰ ਦੀ ਦੂਰੀ ਤੇ ਆ, ਹਰੀਕੇ ਪੱਤਨ ਤੋਂ ਪਹੁੰਚ ਕਰ ਸਕਦੇ ਆ, ਨਵਾਂ ਪੁਲ, ਕੋਟ ਬੁੱਢਾ, ਚੀਮਾ, ਬਰਵਾਲਾ, ਇਹ ਸਾਰੇ ਨਾਲ ਲੱਗਦੇ ਪਿੰਡ ਆ। ਪੱਟੀ ਥੋੜੀ ਜਿਹੀ ਕਿਲੋਮੀਟਰ ਦੀ ਦੂਰੀ ਤੇ ਜਿਹੜਾ ਸ਼ਹਿਰ ਵਸਿਆ ਹੋਇਆ ਵਾ, ਇੱਥੋਂ ਤੁਸੀਂ ਪਹੁੰਚ ਕਰ ਸਕਦੇ ਜੋ। ਤੇ ਡੇਟ ਹੈਗੀ ਅੱਜ ਪੰਦਰਾਂ ਸੱਤ ਦੋ ਹਜ਼ਾਰ ਪੱਚੀ, ਤਕਰੀਬਨ ਜਿਹੜਾ ਮਾਰਨਿੰਗ ਦਾ ਸਮਾਂ। ਤੇ ਤੁਹਾਨੂੰ ਜਿਹੜੇ ਸਪੈਸ਼ਲ ਦੇ ਜਿਹੜੇ ਨਗੀਨੇ ਆ, ਦੋ ਚੰਗੇ ਦੁੱਧ ਦੀਆਂ ਜਿਹੜੀਆਂ ਦੋਵੇਂ ਮੱਝਾਂ ਮਾਲਕਾਂ ਤੇ ਕਰਦੇ ਆ ਆਪਾਂ ਪੰਜਾਬ ਵੀਰ ਨਾਲ ਗੱਲਬਾਤ। ਹਾਂਜੀ ਪੰਜਾਬ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਵੇਲ ਵੀਰ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਵਧੀਆ ਵਧੀਆ, ਸਭ ਠੀਕ ਠਾਕ। ਤੁਸੀਂ ਸੁਣਾਓ?
ਵਧੀਆ, ਕਿਰਪਾ। ਕਿੱਦਾਂ ਚੱਲੀ ਜਾਂਦਾ?
ਵਧੀਆ ਵਧੀਆ, ਕਾਰੋਬਾਰ ਵਧੀਆ ਚੱਲੀ ਜਾਂਦਾ।
ਬਹੁਤ ਵਧੀਆ। ਤੇ ਪੰਜਾਬ ਵੀਰ, ਕਰੀਏ ਆਪਾਂ ਡਿਟੇਲ ਸਾਂਝੀ।
ਇਹ ਦੋਵੇਂ ਗੱਭਣਾਂ ਮੱਝਾਂ ਜੀ।
ਦੋਵੇਂ ਗੱਭਣਾਂ ਵਾ।
ਹਾਂਜੀ ਹਾਂਜੀ।
ਤੇ ਕੀ ਡਿਟੇਲ ਆ ਇੱਕ ਨੰਬਰ ਵਾਲੀ ਮੱਝ ਦੀ? ਮਾੜੀ ਨਾਲ ਦੀ ਨਾਲ ਖੋਲੀਏ ਤੇ ਕਰਦੇ ਗੱਲਾਂ ਬਾਤਾਂ।
ਇਹ ਤੀਸਰਾ ਸੂਆ ਵਾ, ਕੋਈ ਦੋ ਚਾਰ ਦਿਨ ਲੈ ਜਾਊਗੀ।
ਤੀ ਤੀਸਰਾ ਸੂਆ ਵਾ, ਦੋ ਚਾਰ ਦਿਨ ਵੀਰਾਂ ਦਾ ਲੈ ਜਾਊਗੀ। ਤੇ ਇਹਦੀ ਆਪਾਂ ਜੇ ਗੱਲਬਾਤ ਕਰੀਏ, ਚੰਗਾ ਪਿੱਠ ਪੂੜਾ, ਖੁੱਲੇ ਲੇਵੇ ਦੀ ਆ, ਵਲੈਤਨਾ ਗਾਵਾਂ ਵਾਂਗੂ ਕਰਮਾਂ ਵਾਲੀ। ਤੇ ਆ ਤੁਸੀਂ ਜਿਹੜੀ ਫੇਸ ਕੁਆਲਿਟੀ ਉਹ ਵੀ ਨਾਲ ਦੀ ਨਾਲ ਚੈੱਕ ਕਰਾ ਦਿੰਦੇ ਆ। ਤੀਜਾ ਸੂਆ ਵਾ, ਰਿੰਗ ਵਾਲਾ ਬਿਲਕੁਲ ਸਿੰਗ ਆ, ਛੜੀ ਵਾਲਾ, ਤੇ ਚੰਗੇ ਪਿੱਠ ਪੁੜੇ ਦੀ ਮਾਲਕ ਆ।
ਰਿੰਗ ਵਾਲਾ ਸਿੰਗ ਜਵਾਈ ਜੀ।
ਤੇ ਇਹੋ ਜਿਹੀਆਂ ਮੱਝਾਂ ਤੁਹਾਨੂੰ ਵੀ ਪਤਾ ਵਧੇਰੇ ਦੁੱਧ ਕੱਢਦੀਆਂ ਜੇ ਥੋੜਾ ਜਿਹਾ ਸਿੰਗ ਉੱਚਾ ਕੁੰਡਾ ਖੁੱਲਾ ਹੋਵੇ। ਤੇ ਆਹ ਦੇਖੋ ਜੀ, ਲੇਵਾ ਬਿਲਕੁਲ ਵਲੈਤਨਾ ਗਾਵਾਂ ਵਾਲਾ ਕਰਮਾਂ ਵਾਲੀ ਦਾ। ਕਹਿੰਦੇ ਨਾ ਫੁੱਟ ਫੁੱਟ ਦੀ ਵਿੱਥੀ ਦੇ ਜਿਹੜੇ ਥਣ ਲੱਗੇ ਆ, ਵੰਡ ਸਪੇਸ ਥਣਾਂ ਦੀ ਬਹੁਤ ਸੋਹਣੀ ਆ, ਪੀੜੀ ਦੇ ਪਾਵਿਆਂ ਵਾਂਗੂ ਚੌ ਨੁੱਕਰਾਂ ਤੇ ਜਿਹੜੇ ਘੜ ਘੜ ਕੇ ਥਣ, ਗੱਲ ਕਰਨ ਨੂੰ ਦਿਲ ਕਰਦਾ। ਆ ਚੈੱਕ ਕਰੋ, ਹਵਾਨਾ ਬਿਲਕੁਲ ਜਿਹੜਾ ਕਿਸ਼ਤੀ ਲੇਵੇ ਦੇ ਵਿੱਚ ਆ ਗਿਆ, ਅੱਗੋਂ ਜਿਹੜਾ ਧੁੰਨ ਨੂੰ ਟੱਚ ਹੋ ਕੇ ਪਿੱਛੇ ਜਿਹੜਾ ਸਾਰ ਨੂੰ ਜਾਂਦਾ, ਸੂਹ ਨੂੰ ਟੱਚ ਹੁੰਦਾ। ਤੇ ਚੰਗੀ ਜਿਹੜੀ ਪਿੱਠ ਪੁੜੇ ਦੀ ਮਾਲਕ ਆ। ਆ ਦੇਖੋ ਜੀ, ਬਿਲਕੁਲ ਮੀਡੀਅਮ ਤੋਂ ਪਲੱਸ ਹੀ ਹਾਈਟ ਹੋਊਗੀ ਤੇ ਚਮੜੀ ਪਤਲੀ ਜਿਹੜੀ ਬਿਲਕੁਲ, ਇਹਦੀ ਦੁੱਧ ਦੀ ਕੁਆਲਿਟੀ ਜਿਹੜੀ ਝਲਕਣ ਡਈ ਹੈ ਇਹਦੇ ਵਿੱਚੋਂ। ਤੇ ਪੂਛ ਬਿਲਕੁਲ ਧੂਵੀਂ ਜਿੰਨੀ ਕਿ ਮੋਹਰਾ ਦੇ ਵਿੱਚ ਹੋਣੀ ਚਾਹੀਦੀ ਆ, ਕੋਈ ਦੋ ਤਿੰਨ ਇੰਚ ਜਿਹੜੀ ਆ ਵਾਈਟ ਆ, ਬਾਕੀ ਬਿਲਕੁਲ ਜਿਹੜੀ ਮੱਝ ਬਲੈਕ ਆ। ਪੁੱਠਾ ਚੰਗਾ, ਹਾਈਟ ਚੰਗੀ ਆ। ਲੰਬਾਈ ਜਿਹੜੀ ਇਹਦੀ ਆਪਾਂ ਫਿਰ ਤੁਹਾਨੂੰ ਕਰਾ ਦਿੰਦੇ ਨੋਟ, ਐਕਸਟਰਾ ਆਰਡੀਨਰੀ ਲੰਬਾਈ ਲੋੜ ਤੋਂ ਵੱਧ ਆ, ਤੇ ਪਸ਼ੂ ਦੀ ਲੰਬਾਈ ਵੱਧ ਆ ਤੇ ਦੁੱਧ ਵਧੇਰੇ ਆ। ਅਜੇ ਜਿਹੜਾ ਸੂਣ ਦਾ ਸਮਾਂ ਜਿਹੜਾ ਕੋਈ ਪੰਜ ਛੇ ਦਿਨ ਲੈ ਜੂਗੀ।
ਬਹੁਤ ਸੋਹਣੀ ਆ।
ਇਹ ਸ਼ਹਿਦ ਹੀ ਆਉਂਦੇ ਆ ਜੇ ਤੇ ਬਹੁਤ ਬਹੁਤ ਚੰਗੀ ਭਾਰ ਪਿੱਛੇ ਦੀ ਗਰੰਟੀ ਹੋ ਗਈ ਆਪਣੀ।
ਬਾਕੀ ਸ਼ਾਇਦ ਆਉਂਦੇ ਆ ਪੰਜਾਬ ਸਾਹਿਬ ਤਿੱਪਣ ਤੁੱਪਣ ਕਿਵੇਂ ਆ? ਭਾਰ ਪਿੱਛੇ ਦੀ ਵੀਰ ਦੀ ਗਰੰਟੀ ਆ, ਹਜੇ ਜਿਹੜਾ ਤਿੱਪਣ ਦੇ ਵਿੱਚ ਸ਼ਹਿਦ ਆਉਂਦੇ ਆ ਤੇ ਚੰਗੀ ਭਰੂਗੀ।
ਸ਼ਹਿਦ ਆਉਂਦੇ ਬਹੁਤ ਪੋਲੀ ਪਾਲੀ।
ਕਿੰਨਾ ਕੁ ਦੁੱਧ ਦੇ ਜੂਗੀ ਪੰਜਾਬ?
ਦੁੱਧ ਉਹਨਾਂ ਦੇ ਚੌਦਾਂ ਪੰਦਰਾਂ ਕਿਲੋ ਦੱਸਿਆ, ਚਲੋ ਦੇਣਾ ਵੀ ਚਾਹੀਦਾ, ਆਪਾਂ ਨਹੀਂ ਕਹਿੰਦੇ,
ਆਪਾਂ ਜਿੰਨੀ ਕੁ ਗੱਲ ਕਰਦੇ ਆਂ ਵੀ ਦੁੱਧ ਦੀ ਮਾਲਕ ਚੰਗੇ ਦੀ ਲੱਗਦੀ ਆ, ਭਾਂਡਾ ਲੇਵਾ ਖੁੱਲਾ ਵਾ, ਚੌਦਾਂ ਪੰਦਰਾਂ ਕਿਲੋ ਨਾਰਮਲ ਮੱਝ ਦੁੱਧ ਤੇ ਚੱਲੂਗੀ, ਚਾਹੀਦਾ ਵੀ ਆ।
ਆਪਦੀ ਸਮਝ ਆ, ਬਾਕੀ ਦੇਣਾ ਚਾਹੀਦਾ।
ਤੇ ਕਿਉਂਕਿ ਤਿੱਪਣ ਬਹੁਤ ਚੰਗੀ ਆਈ ਹੋਣੀ, ਕਿਉਂਕਿ ਥਣ ਚੰਗਾ ਲੱਗਾ ਆ।
ਬਹੁਤ ਜ਼ਿਆਦਾ ਬਹੁਤ ਪੋਲਾ ਥਾਣਾ, ਬਹੁਤ ਤਿੱਪਣ ਚੰਗੀ, ਸ਼ਹਿਦ ਆਉਂਦੇ ਜੀ।
ਦੇਖੋ ਜੀ, ਪੰਡਾਂ ਦੀਆਂ ਪੰਡਾਂ ਕਰਮਾਂ ਵਾਲੀ ਥੱਲੇ ਪਾਈਆਂ ਬੈਠੀਆਂ।
ਅਜੇ ਵੀ ਹਫਤਾ ਕੱਢ ਜੂਗੀ,
ਕੱਢ ਜਾਣਾ ਹਫਤਾ ਜੇ ਇਹਨੇ। ਤੇ ਰੇਟ ਇਹਦਾ ਪੰਜਾਬ ਸੇ ਲੈ ਦੇ ਜਾਂ ਮੁੱਲ ਹੋਵੇ
ਸ਼ਹਿਦ ਆਉਂਦੇ। ਮੁੱਲ ਤੇ ਭਾਵੇਂ ਇੱਕ ਦਸ ਕਰਾ ਲਓ, ਜਿੰਨਾ ਮਰਜ਼ੀ ਕਰਾ ਲਓ, ਦੇ ਦੀ ਇੱਕ ਪੰਜ ਦੀ,
ਜੀ, ਘੱਟ ਕਰੀਏ ਥੋੜੇ ਜਿਹੇ, ਹੋਰ ਮਾਨਤਾਨ ਕਰੀਏ, ਕਿਉਂਕਿ ਦੂਰੋਂ ਨੇੜਿਓਂ ਸੱਜਣਾ ਨੇ ਆਉਣਾ ਹੁੰਦਾ, ਭਾੜਾ ਕਿਰਾਇਆ ਪੈਣਾ ਹੁੰਦਾ।
ਪੂਰੇ ਲੱਖ ਦੇ ਦਾਂ, ਉਹ ਚੋਂ ਛੋਟ ਛੱਪਾ ਕਰਦਾ, ਛੋਟ ਛੱਪਾ ਕਰਦਾ ਜ਼ਰੂਰ।
ਲੱਖ ਦੇ ਵਿੱਚੋਂ ਵੀ ਵੀਰ ਛੋਟ ਛੱਪਾ ਕਰੂਗਾ। ਬਾਕੀ ਕੋਈ ਸੱਜਣ ਫੋਨ ਕਰਦਾ ਤੇ ਮਾਨਤਾਨ ਜ਼ਰੂਰ ਹੋਊਗਾ।
ਪਰ ਮੱਝ ਵੇਖੋ ਕੁਆਲਿਟੀ, ਉਹ ਚੋਂ ਮੈਂ ਦੇ ਦਾਂ।
ਬਹੁਤ ਚੰਗੀ ਆ, ਦੁੱਧ ਦੇ ਪਰਪਸ ਨੂੰ ਚੰਗੀ ਆ, ਡੇਅਰੀ ਪਰਪਸ ਨੂੰ ਬਹੁਤ ਵਧੀਆ ਵਾ। ਜੇ ਚਲੋ ਸਿੰਗ ਥੋੜਾ ਬਹੁਤਾ ਜ਼ਰੂਰ ਉੱਚਾ ਕੁੰਡਾ ਵਾ, ਪਰ ਕੁਆਲਿਟੀ ਮੱਝ ਦੀ ਬਹੁਤ ਜ਼ਿਆਦੀ ਆ ਤੇ ਕੋਈ ਵੀ ਸੱਜਣ ਇਹਨੂੰ ਹੱਥ ਪਾ ਸਕਦਾ। ਤੇ ਪੰਜਾਬ ਸਿਆ ਕਰੀਏ ਗੱਲਬਾਤ ਦੋ ਨੰਬਰ।
ਇਹ ਵੀ ਤੀਸਰਾ ਸੂਆ, ਇਹ ਲੈ ਜਾਊ ਕੋਈ ਦਸ ਬਾਰਾਂ ਦਿਨਾਂ ਜੀ।
ਤੀਸਰਾ ਸੂਆ, ਦਸ ਬਾਰਾਂ ਦਿਨ ਖੜੂਗੀ। ਪੰਜਾਬ ਸਿਆ ਤਾਂ ਬਹੁਤ ਜ਼ਿਆਦੀ ਬਿਲਕੁਲ ਕਹਿੰਦੇ ਨਾ ਮਾਲੀਆਂ ਦਾ ਭੁਲੇਖਾ ਪਾਉਂਦੀ ਆ, ਤੇ ਰੇਲ ਗੱਡੀ ਦਾ ਜਿਹੜਾ ਇੰਜਣ ਆ ਉਹਦੇ ਵਰਗੀ ਆ, ਬਹੁਤ ਚੰਗੀ ਆ।
ਇਹ ਤੇ ਬਹੁਤ ਵੱਡੀ ਮੱਝ ਆ। ਹਾਂਜੀ, ਅੱਜ ਪੰਦਰਾਂ ਤੇ ਬਾਈ ਤਰੀਕ ਨੂੰ ਦੱਸਿਆ ਨਾ ਦਿਨ ਪੂਰੇ ਨੇ।
ਬਾਈ ਨੂੰ ਦਿਨ ਪੂਰੇ ਆ। ਮਾੜਾ ਜਿਹਾ ਆਪਾਂ ਖੋਲੀਏ, ਨਾਲ ਦੀ ਨਾਲ ਕਰੀਏ ਗੱਲਾਂ ਬਾਤਾਂ ਇਹਦੀਆਂ। ਤੇ ਸੂਆ ਕਿੰਨਵਾਂ ਆਊਗਾ ਇਹਦਾ?
ਸੂਆ ਨਾ ਤੀਸਰਾ ਹੈਗਾ।
ਤੀਸਰਾ। ਬਿਲਕੁਲ ਬਾਹਰ ਨੂੰ ਕੱਢ ਲਓ ਪੰਜਾਬ ਸਿਆ। ਆ ਫੇਸ ਕੁਆਲਿਟੀ ਆ, ਬਹੁਤ ਸੋਹਣਾ ਸਿੰਗ ਲੱਗਾ, ਕੱਦ ਚੰਗਾ, ਜੰਮੀ ਪਲੀ ਆ, ਭਾਵੇਂ ਉੱਪਰ ਮੰਜਾ ਢਾ ਕੇ ਸੁੱਤੇ ਰਹੋ, ਇੰਨੀ ਕੁ ਜ਼ਿਆਦੀ ਪਿੱਠ ਪੁੜੇ ਦੀ ਮਾਲਕ ਆ। ਤੇ ਪੱਧਰ ਬਹੁਤ ਸੋਹਣੀ, ਹਜੇ ਲੱਥ ਦੀ ਆਉਂਦੀ ਆ ਕਰਮਾਂ ਵਾਲੀ। ਦਿਨ ਜ਼ਰੂਰ ਹਜੇ ਦਸ ਖੜੂਗੀ, ਪਰ ਕਹਿੰਦੇ ਨੇ ਨਾ ਔੜੇ ਤੋੜ ਦੂ, ਕੜ ਤੋੜ ਦੂਗੀ ਬਣਨ ਵਾਲੇ। ਬਹੁਤ ਚੰਗੀ ਆ ਜਿੰਨੀ ਵੀ ਆਪਾਂ ਇਹਦੀ।
ਕੱਦ ਵੇਖ ਲਓ ਕਿੱਥੇ ਲੱਗਾ, ਕੱਦ ਵੇਖ ਲਓ ਕਿੱਥੇ ਲੱਗਾ।
ਹਾਂਜੀ, ਕੱਦ ਬਿਲਕੁਲ ਪੰਜਾਬ ਸੌ ਦੇ ਬਰਾਬਰ ਆਉਂਦੀ ਆ, ਵੱਡਿਆਂ ਮਾਲੀਆਂ ਦਾ ਭੁਲੇਖਾ ਪਾਉਂਦੀ ਕਰਮਾਂ ਵਾਲੀ। ਆ ਦੇਖੋ ਜੀ, ਮਹਾਰਾਜ ਦੀ ਕਿਰਪਾ ਰਹੀ ਤਾਂ ਪੰਜਾਬ ਸਾਹਿਬ ਦੁੱਧ ਕਿੰਨੇ ਕੁ ਤੇ ਚੱਲ ਜੂਗੀ?
ਦੁੱਧ ਉਹਨਾਂ ਅਠਾਰਾਂ ਕਿਲੋ ਦੀ ਗਰੰਟੀ ਦਿੱਤੀ ਆ ਆਪਾਂ ਨੂੰ।
ਅਠਾਰਾਂ ਤੋਂ ਵੀਹ ਕਿਲੋ ਵਾਲੀ ਮੱਝ ਹੈਗੀ ਆ ਤੇ ਹੈ ਵੀ ਆ, ਕੋਈ ਕਹਿਣ ਦੀ ਗੱਲ ਨਹੀਂ ਆ, ਕੋਈ ਸ਼ੱਕ ਨਹੀਂ ਆ ਇਹਦੇ 'ਚ ਕਿ ਇਹ ਮੱਝ ਨਾ ਦੁੱਧ ਦੇਵੇ।
ਆਪਾਂ ਰਿਸ਼ਤੇਦਾਰਾਂ ਲਈ ਉਹ ਬਾਹਰ ਚਲ ਗਏ ਆ।
ਅੱਗੇ ਕਿਹੜੇ ਸੀਮਨ ਤੋਂ ਗੱਭਣ, ਕੁਝ ਪਤਾ ਇਹਦੇ ਬਾਰੇ?
ਕੁੰਗਨ ਤੋਂ ਦੱਸਣ ਦਾ ਇਹ, ਕੁੰਗਨ ਤੋਂ, ਕੁੰਗਨ।
ਹਾਂਜੀ, ਹਾਂ ਠੀਕ ਆ ਜੀ। ਅਰਜਨ ਕੁੰਗੜ ਦਾ ਜਿਹੜਾ ਵੀਰ ਨੇ ਦੱਸਿਆ ਸੀਮਨ ਰਖਵਾਇਆ ਉਹਨਾਂ ਸੱਜਣਾ ਨੇ। ਫੇਰ ਤੁਹਾਨੂੰ ਝਾਤ ਮਰਾ ਦਿੰਦੇ ਆ। ਥਣ ਲੇਵੇ ਤੇ ਬੰਨ ਦੇ ਹੀ ਕਰਮ ਵਾਲੀ, ਦਿਨ ਜ਼ਰੂਰ ਹਜੇ ਖੜੂਗੀ, ਪਰ ਵੰਡ ਸਪੇਸ ਚੰਗੀ ਕੱਢੂਗੀ। ਆ ਦੇਖੋ ਜੀ, ਸਾਰ ਨੂੰ ਲੇਵਾ ਟੱਚ ਹੋ ਗਏ, ਅੱਗੇ ਨੂੰ ਜਾ ਰਿਹਾ ਬਿਲਕੁਲ। ਦੁੱਧ ਵਾਲੀ ਜਿਹੜੀ ਪਾਈਪ ਆ ਉੱਭਰ ਕੇ ਬਾਹਰ ਆਉਣ ਦੀ। ਫੇਸ ਕੁਆਲਿਟੀ ਬਹੁਤ ਸੋਹਣੀ ਕਰਮ ਵਾਲੀ ਦੀ, ਚੰਗੀ ਜੰਮੀ ਪਲੀ ਆ।
ਜੇ ਜੰਮਿਆ ਪਲਿਆ ਪਸ਼ੂ ਤੇ ਦੁੱਧ ਵਧੇਰੇ ਆ, ਆਪਾਂ ਨੂੰ ਵੀ ਪਤਾ, ਤੇ ਸਿੰਗਲ ਹੱਡੀ ਉੱਪਰੋਂ ਕੋਈ ਸੱਜਣ ਹੱਥ ਪਾ ਸਕਦਾ। ਮੁੱਲ ਬਿਲਕੁਲ ਵਾਜਬ ਹੋਊਗਾ। ਹਾਂਜੀ ਪੰਜਾਬ ਸਾਹਿਬ, ਮੁੱਲ ਦੱਸੋ।
ਤਿਆਰ ਹੁੰਦੀ ਤੇ ਭਾਵੇਂ ਡੇਢ ਨੂੰ ਵੇਚ ਲੈਂਦੇ।
ਵਿਕਦੀ ਸੀ ਤੇ ਹੁਣ ਕੀ ਆ?
ਹਾਂਜੀ। ਅੱਜ ਇੱਕ ਤੀਹ ਦੇ ਦਈਏ,
ਨਹੀਂ ਕਰੀਏ ਮਾਨਤਾਨ ਥੋੜਾ ਬਹੁਤਾ।
ਪੱਚੀ ਜਾਂ ਮਾਨਤਾਨ ਕਰ ਦਾਂਗੇ ਜਾਂ ਪੰਜ ਹੀ ਛੱਡ ਦਿੰਨੇ ਆ।
ਇੱਕ ਪੱਚੀ ਚੋਂ ਵੀਰ ਮਾਨਤਾਨ ਕਰੂਗਾ। ਇੱਕ ਬਾਈ ਦੇ ਨੀਅਰ ਅਬਾਊਟ ਜਿਹੜੀ ਤੁਹਾਨੂੰ ਇਹ ਮੱਝ ਮਿਲ ਜੂਗੀ, ਬਹੁਤ ਚੰਗੀ ਆ, ਕੋਈ ਸੱਜਣ ਹੱਥ ਪਾ ਸਕਦਾ। ਤੇ
ਤਿਆਰ ਹੁੰਦੀ ਤੇ ਭਾਵੇਂ ਇੱਕ ਪੈਂਤੀ ਦੀ ਵੇਚ ਲੈਂਦੇ, ਡੇਢ ਦੀ ਵੇਚ ਦਿੰਦੇ ਭਾਵੇਂ।
ਵਿਕਦੀ ਹੈ ਪੰਜਾਬ ਸਾਹਿਬ, ਇਹ ਕੋਈ ਘਟ, ਇਹ ਗੱਲ ਕਰੀਏ ਆਪਾਂ ਘਟਣ ਨਹੀਂ ਦਈ, ਵਧਣ ਦਈ ਆ।
ਵੇਚਦੀ ਹੈ ਕੱਚੀ ਕੱਚੀ ਕਰਕੇ ਅੱਜ। ਚਲੋ ਹਾਂਜੀ ਹਾਂਜੀ
ਜਿਵੇਂ ਜਿਵੇਂ ਲਾਗਾ ਆਉਂਦਾ ਇਹ ਦਿਨੋਂ ਦਿਨ ਕੋਈ ਹਜ਼ਾਰ ਦੋ ਹਜ਼ਾਰ ਬਣ ਨਹੀਂ ਦਿਆ ਵਾ, ਘਟਦਾ ਨਹੀਂ ਆ।
ਹਾਂਜੀ ਹਾਂਜੀ ਚਲੋ ਆਪਾਂ ਨੂੰ ਮਿਲੀ ਭਾ ਆਪਾਂ ਵੀ ਦੇ ਦਿੰਦੇ ਪੰਜ।
ਇਹਦੇ ਚ ਕੋਈ ਧੋਖੇ ਧਾੜੇ ਵਾਲੀ ਗੱਲ ਨਹੀਂ ਆ। ਚੰਗੀ ਆ, ਭਾਅ ਪੜਤੇ ਨਾ ਮਿਲੀ ਵੀਰ ਨੂੰ।
ਹਾਂਜੀ,
ਆ ਵੰਡ ਸਪੇਸ ਫਿਰ ਤੁਹਾਨੂੰ ਥਣਾਂ ਦੀ ਜ਼ਰੂਰ ਦਿਖਾ ਦਿੰਦੇ ਆ। ਆ ਦੇਖੋ, ਬਹੁਤ ਚੰਗੀ ਆ, ਚੰਗਾ ਚਵਾ ਨਿਕਲੂਗਾ ਕਰਮ ਵਾਲੀ ਦਾ।
ਬਹੁਤ ਪੋਲੀ ਪਾਲੀ ਤਿੱਪਣੇ ਵੀ।
ਹੂੰ, ਤਿੱਪਣ ਤਾਂ ਚੰਗੀ ਹੋਊਗੀ।
ਹਾਂਜੀ,
ਪੁੱਠਾ ਬਿਲਕੁਲ ਬਹੁਤ ਸੋਹਣਾ, ਜੰਮੀ ਪਲੀ ਹੈ ਪੂਰੀ। ਤੇ ਪੰਜਾਬ ਸਿਆਂ ਫੋਨ ਨੰਬਰ ਜ਼ਰੂਰ ਦੱਸੀਏ।
ਅੱਸੀ ਪੰਜ ਛਿਆਲੀ ਇਕਾਹਠ ਸੱਤ ਸੌ ਤਿੰਨ, ਇਕਾਹਠ ਸੱਤ ਸੌ ਤਿੰਨ।
ਅੱਸੀ ਪੰਜ ਛਿਆਲੀ ਇਕਾਹਠ ਸੱਤ ਸੌ ਤਿੰਨ।
ਹਾਂਜੀ।
ਇਹ ਵੀਰ ਦਾ ਜਿਹੜਾ ਆਪਾਂ ਸਕਰੀਨ ਤੇ ਨੰਬਰ ਚੱਲਦਾ ਕਰ ਦਾਂਗੇ, ਕੋਈ ਵੀ ਸੱਜਣ ਜਿਹੜਾ ਕੰਟੈਕਟ ਕਰ ਸਕਦਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।